ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Sath Television ਦੇ ਨਾਲ ਤੇ ਮੈਂ Gurjinder_Singh_Bhangu। ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਜੇਕਰ ਸਭ ਤੋਂ ਤਾਕਤਵਰ ਕੋਈ ਕਿਸਾਨ ਜਥੇਬੰਦੀ ਆ ਤਾਂ ਉਹ ਕਿਸਾਨ ਜਥੇਬੰਦੀ ਹੈਗੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹਦੇ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ। ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਕੀ, ਜੇਕਰ ਮੈਂ ਹਿੰਦੁਸਤਾਨ ਪੱਧਰ ਦੇ ਉੱਪਰ ਵੀ ਗੱਲ ਕਰਾਂ ਕਿ ਸਭ ਤੋਂ ਤਾਕਤਵਰ ਕਿਸਾਨ ਲੀਡਰ ਕਿਹੜੇ ਨੇ, ਤਾਂ ਉਹ ਹੈਗੇ ਨੇ ਜੋਗਿੰਦਰ ਸਿੰਘ ਉਗਰਾਹਾਂ। ਜੋਗਿੰਦਰ ਸਿੰਘ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਬੇਸ਼ੱਕ ਮਾਲਵੇ ਦੇ ਵਿੱਚ ਵੱਡਾ ਆਧਾਰ ਹੈ ਇਸ ਜਥੇਬੰਦੀ ਦਾ, ਇਕੱਲੇ ਮਾਲਵੇ ਦੇ ਵਿੱਚ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਵੱਡਾ ਆਧਾਰ ਹੈ ਇਸ ਜਥੇਬੰਦੀ ਦਾ ਤੇ ਹਿੰਦੁਸਤਾਨ ਦੀ ਪੱਧਰ ਦੀ ਆਹ ਜਥੇਬੰਦੀ ਹੈ ਜਿਹਦੀ ਜਿਹੜੀ ਮੈਂਬਰਸ਼ਿਪ ਹੈ, ਮੈਂਬਰਸ਼ਿਪ ਲੱਖਾਂ ਦੇ ਵਿੱਚ ਹੈ। ਜਿਹੜੀਆਂ ਲੜਾਈਆਂ ਵੀ ਲੜੀਆਂ ਨੇ ਇਸ ਜਥੇਬੰਦੀ ਨੇ, ਉਹ ਲੜਾਈਆਂ ਵੀ ਵੱਡੀਆਂ ਲੜਾਈਆਂ ਲੜੀਆਂ ਨੇ। ਭਾਵੇਂ ਤੁਸੀਂ ਕਈ ਦਹਾਕੇ ਪਿੱਛੇ ਚਲੇ ਜਾਓ ਜਾਂ ਫਿਰ ਤੁਸੀਂ ਮੌਜੂਦਾ ਸੰਦਰਭ ਦੇ ਵਿੱਚ ਗੱਲ ਕਰ ਲਓ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਨ ਵਾਲੀ ਜਥੇਬੰਦੀ ਤੇ ਤਾਕਤਵਰ ਲੀਡਰ ਇਸ ਜਥੇਬੰਦੀ ਦੇ ਭਾਵੇਂ ਉਹ ਜੋਗਿੰਦਰ ਸਿੰਘ ਉਗਰਾਹਾਂ ਹੋਰੀ ਹੋਣ, ਇਸ ਤੋਂ ਇਲਾਵਾ ਸੁਖਦੇਵ ਸਿੰਘ ਕੋਕਰੀ ਕਲਾਂ ਹੋਣ, ਝੰਡਾ ਸਿੰਘ ਜੇਠੂਕੇ ਹੋਣ, ਰੂਪ ਸਿੰਘ ਛੰਨਾ ਹੋਣ, ਜਗਤਾਰ ਸਿੰਘ ਕਾਲਾ ਝਾੜ ਹੋਣ, ਮਨਜੀਤ ਸਿੰਘ ਘਰਾਚ ਹੋਣ, ਤਮਾਮ ਜਿਹੜੇ ਹੋਰ ਲੀਡਰ ਵੀ ਨੇ, ਭਾਵੇਂ ਇਹਨਾਂ ਦੇ ਉਹ ਮਹਿਲਾ ਆਗੂ ਨੇ ਹਰਿੰਦਰ ਕੌਰ ਬਿੰਦੂ, ਇਹ ਜਿਹੜੇ ਸਾਰੇ ਲੀਡਰ ਨੇ ਇਹ ਤਾਕਤਵਰ ਲੀਡਰ ਨੇ ਤੇ ਵੱਡੀ ਜਥੇਬੰਦੀ ਹੈ, ਇੱਕ ਅਸਰ ਰਸੂਖ ਵਾਲੀ ਜਥੇਬੰਦੀ ਹੈ। ਉਹ ਜਥੇਬੰਦੀ ਹੈ ਜਿਹਦੇ ਖਿਲਾਫ ਕੋਈ ਕਾਰਵਾਈ ਕਰਨ ਤੋਂ ਕਿਤੇ ਨਾ ਕਿਤੇ ਸਰਕਾਰਾਂ ਵੀ ਝੇਪ ਮੰਨਦੀਆਂ ਨੇ, ਗੱਲਬਾਤ ਬਹਿ ਕੇ ਮਸਲਾ ਹੱਲ ਕਰਨਾ ਚਾਹੁੰਦੀਆਂ ਨੇ। ਪਰ ਬੀਤੇ ਕੱਲ ਜਿਵੇਂ ਪੰਜਾਬ ਦੇ ਸੀਐਮ ਸਾਹਿਬ ਨੇ ਭਗਵੰਤ ਮਾਨ ਸਾਹਿਬ ਇਹਨੂੰ ਜਦੋਂ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋ ਰਹੀ ਸੀ ਕਿਸਾਨ ਆਗੂਆਂ ਦੀ, ਮੀਟਿੰਗ ਉਹ ਸਿਰੇ ਨਹੀਂ ਲੱਗੀ, ਮੀਟਿੰਗ ਵਿੱਚ ਵਿਚਾਲੇ ਰਹਿ ਗਈ। ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਘਰਾਂ ਦੇ ਉੱਪਰ ਰੇਡ ਹੁੰਦੀ ਹੈ ਤੇ ਇਹ ਰੇਡ ਬੀਤੀ ਗਹਿਰੀ ਰਾਤ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੂੰ ਮੈਂ ਕਹਿ ਰਿਹਾ ਕਿ ਸਭ ਤੋਂ ਤਾਕਤਵਰ ਲੀਡਰ ਨੇ, ਤਾਕਤਵਰ ਜਥੇਬੰਦੀ ਹੈ, ਵੱਡੀਆਂ ਲੜਾਈਆਂ ਲੜਦੀ ਜਥੇਬੰਦੀ ਹੈ, ਵੱਡੀ ਮੈਂਬਰਸ਼ਿਪ ਹੈ ਇਸ ਜਥੇਬੰਦੀ ਦੀ, ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਤੇ ਵੀ ਰੇਡ ਹੁੰਦੀ ਹੈ। ਜੇਕਰ ਉੱਥੇ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਹੁੰਦੇ, ਘਰ 'ਚ ਮੌਜੂਦ ਨਹੀਂ ਸੀ, ਜੇਕਰ ਮੌਜੂਦ ਹੁੰਦੇ ਤਾਂ ਸਭ ਤੋਂ ਵੱਡੇ ਤਾਕਤਵਰ ਜਿਹੜੇ ਲੀਡਰ ਨੇ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਵੀ ਗ੍ਰਿਫਤਾਰ ਹੋ ਜਾਣਾ ਸੀ। ਬੇਸ਼ੱਕ ਪੰਜਾਬ ਪੁਲਿਸ ਉਹਨਾਂ ਨੂੰ ਹਾਊਸ ਅਰੈਸਟ ਪਾਉਂਦੀ ਜਾਂ ਫਿਰ ਉਹਨਾਂ ਨੂੰ ਥਾਣੇ ਲੈ ਕੇ ਆਉਂਦੀ। ਇਕੱਲਾ ਐ ਨਹੀਂ ਕਿ ਆਹ ਰੇਡ ਬਲਾਕ ਪ੍ਰਧਾਨਾਂ ਤੇ ਹੋ ਰਹੀ ਆ, ਇਕਾਈ ਪ੍ਰਧਾਨਾਂ ਤੇ ਹੋ ਰਹੀ ਆ, ਜਾਂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਜਨਰਲ ਸਕੱਤਰ ਨੇ ਉਹਨਾਂ ਤੇ ਹੋ ਰਹੀ ਹੈ। ਇਹ ਰੇਡ ਜਿਹੜੇ ਜਥੇਬੰਦੀਆਂ ਦੇ ਟੌਪ ਦੇ ਆਗੂ ਨੇ ਉਹਨਾਂ ਦੇ ਘਰਾਂ ਦੇ ਉੱਪਰ ਰੇਡ ਹੋ ਰਹੀ ਹੈ ਤੇ ਆਹੀ ਰੇਡ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਵੀ ਰੇਡ ਹੁੰਦੀ ਹੈ। ਉਹ ਤਾਂ ਘਰੇ ਮੌਜੂਦ ਨਹੀਂ ਸੀ, ਘਰੇ ਮਿਲੇ ਨਹੀਂ ਪੁਲਿਸ ਨੂੰ, ਨਹੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ।
ਭਾਵੇਂ ਹਾਊਸ ਡਿਟੇਨ ਕਰਦੇ, ਹਾਊਸ ਅਰੈਸਟ ਪਾਉਂਦੇ ਜਾਂ ਫਿਰ ਉਹਨਾਂ ਨੂੰ ਥਾਣੇ ਲੈ ਕੇ ਆਂਦਾ ਜਾਂਦਾ, ਯਾਨੀ ਕਿ ਜੋਗਿੰਦਰ ਸਿੰਘ ਉਗਰਾਹਾਂ ਵੀ ਗ੍ਰਿਫਤਾਰ ਹੋ ਸਕਦੇ ਸੀ। ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਕਿ ਪੰਜ ਮਾਰਚ ਨੂੰ ਚੰਡੀਗੜ੍ਹ ਪ੍ਰੋਗਰਾਮ ਜਿਹੜਾ ਰੱਖਿਆ ਹੋਇਆ ਕਿਸਾਨ ਜਥੇਬੰਦੀਆਂ ਦਾ, ਉਸ ਨੂੰ ਲੈ ਕੇ। ਪਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਅਸੀਂ ਤਾਂ ਧਰਨਾ ਦੇਵਾਂਗੇ, ਕਿਸੇ ਵੀ ਹਾਲਤ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਦੂਜੇ ਪਾਸੇ ਸਰਕਾਰ ਦੇ ਨਾਲ ਮੀਟਿੰਗ ਬੇਸਿੱਟਾ ਰਹੀ, ਗੱਲਬਾਤ ਕਿਸੇ ਪਾਸੇ ਨਹੀਂ ਲੱਗੀ। ਇਸ ਮਾਮਲੇ ਦੀ ਜੋ ਵੀ ਅਪਡੇਟ ਹੋਊਗੀ ਤੁਹਾਨੂੰ Sath Television ਤੇ ਉਹ ਦੇਖਣ ਨੂੰ ਸੁਣਨ ਨੂੰ ਮਿਲੂਗੀ। ਜਿਹੜੇ ਦੋਸਤ ਇਸ ਵੇਲੇ ਖਬਰ ਦੇਖ ਰਹੇ ਨੇ ਉਹ Sath Television ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਕੋਈ ਮੈਂ ਹੋਰ ਖਬਰ ਲੈ ਕੇ ਆਉਂਗਾ ਉਹ ਖਬਰ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੋਊਗੀ ਹੋਊਗੀ ਤਾਂ ਜੇ ਚੈਨਲ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਧੰਨਵਾਦ।